ਪਿਛਲੇ ਦਿਨੀਂ ਹੋਏ ਪਿ੍ੰਸੀਪਲ ਹਰਭਜਨ ਸਿੰਘ ਮੈਮੋਰੀਅਲ ਫੁੱਟਵਾਲ ਟੂਰਨਾਮੈਂਟ ਮਾਹਿਲਪੁਰ ਵਿਖੇ, ਜੋ ਕਿ ਚੌਦਾਂ ਫਰਵਰੀ ਤੋਂ ਇੱਕੀ ਫਰਵਰੀ ਤੱਕ ਹੋਈ ਸੀ, ਇਸ ਸੰਬੰਧੀ ਅੱਜ ਇੱਕ ਖਾਲਸਾ ਕਾਲਜ ਵਿਖੇ ਮੀਟਿੰਗ ਉਲੀਕੀ ਗਈ, ਜਿਸ ਵਿੱਚ ਪ੍ਰਧਾਨ ਵੱਲੋਂ ਇੱਕ ਮੀਟਿੰਗ ਉਲੀਕੀ ਗਈ, ਜਿਸ ਵਿੱਚ ਮੈਚਾਂ ਵਿੱਚ ਹੋਏ ਖਰਚੇ ਦਾ ਵੇਰਵਾ ਦਿੱਤਾ ਗਿਆ। ਇਸ ਮੌਕੇ ਨੇ ਉਹਨਾਂ ਨੇ ਦੋ ਹਜ਼ਾਰ ਛੱਬੀ ਵਿੱਚ ਹੋਣ ਵਾਲੇ ਮੈਚਾਂ ਦਾ ਵੀ ਜ਼ਿਕਰ ਕੀਤਾ। ਆਓ ਤੁਹਾਨੂੰ ਦਿਖਾਲਦੇ ਹਾਂ ਇੱਥੇ ਦੀਆਂ ਕੁਝ ਵਿਸ਼ੇਸ਼ ਝਲਕੀਆਂ ਤੇ ਬਣੇ ਰਹੋ ਸਾਡੇ ਨਾਲ।
ਓਕੇ।
ਜੀ ਸਰ, ਸਰ ਅੱਜ ਦੀ ਮੀਟਿੰਗ ਦਾ ਏਜੰਡਾ ਕੀ ਸੀ?
ਅੱਜ ਦੀ ਮੀਟਿੰਗ ਦਾ ਏਜੰਡਾ ਇਸ ਤਰ੍ਹਾਂ, ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਤੇ ਅੱਜ ਦੀ ਮੀਟਿੰਗ ਦਾ ਏਜੰਡਾ ਇਸ ਤਰ੍ਹਾਂ, ਜੋ ਅਸੀਂ ਚੌਦਾਂ ਤੋਂ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਪ੍ਰਿੰਸੀਪਲ ਸਾਹਿਬ ਦੀ ਯਾਦਗਾਰ ਦੇ ਵਿੱਚ ਜੋ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ, ਤੇ ਟੂਰਨਾਮੈਂਟ ਦੇ ਜੋ ਵੀ ਖਰਚਿਆਂ ਦਾ ਵੇਰਵਾ, ਉਹ ਤੋਂ ਬਾਅਦ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਅਸੀਂ ਟੂਰਨਾਮੈਂਟ ਕਰਾਉਣਾ ਪ੍ਰਿੰਸੀਪਲ ਸਾਹਿਬ ਦੇ ਨਾਂ ਤੇ, ਉਹਨਾਂ ਦੀਆਂ ਡੇਟਸ ਦੇ ਬਾਰੇ ਤੇ ਜੋ ਇਨਕਮ ਹੋਈ ਹੈ, ਜੋ ਖਰਚੇ ਹੋਏ ਆ, ਉਹ ਸਾਰਾ ਸਾਰੇ ਮੈਂਬਰਾਂ ਨੂੰ ਦੱਸਿਆ ਗਿਆ ਤੇ ਸਾਰੇ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ, ਸਪੈਸ਼ਲੀ ਕਾਲਜ ਦੀ ਸਾਰੀ ਮੈਨੇਜਮੈਂਟ ਦਾ ਤੇ ਪੱਤਰਕਾਰ ਭਰਾਵਾਂ ਦਾ। ਜੋ ਟੂਰਨਾਮੈਂਟ ਦੇ ਜੋ ਵੀ ਅਗਰ ਕੋਈ ਕਮੀ ਪੇਸ਼ੀ ਰਹੀ ਆ, ਉਹਦੇ ਬਾਰੇ ਵੀ ਡਿਸਕਸ ਕੀਤੀਆਂ ਗਈਆਂ ਤੇ ਆਉਣ ਵਾਲੇ ਟੂਰਨਾਮੈਂਟ ਦੇ ਬਾਰੇ ਕੋਈ ਸੁਝਾਅ ਲਏ ਗਏ ਤੇ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ। ਟੂਰਨਾਮੈਂਟ ਬੜਾ ਸਕਸੈਸਫੁਲ ਰਿਹਾ। ਸਾਰਿਆਂ ਦੇ ਗੁੱਡ ਵਿਊਜ਼ ਆਏ ਆ, ਸਾਰਿਆਂ ਦੇ ਜਿੰਨੇ ਵੀ ਸਾਡੇ ਮੈਂਬਰ ਨੇ ਜਾਂ ਬਾਹਰੋਂ ਪਬਲਿਕ ਦੇ ਵੀ, ਉਹ ਵੀ ਸਾਰੇ ਦੱਸੇ ਗਏ ਆ। ਤੇ ਪੂਰੀ ਹੋਪ ਆਸ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਾਰੇ ਭਰਾ ਇੱਕ ਦੂਸਰੇ ਦਾ ਸਾਥ ਦੇਣਗੇ ਔਰ ਇਸ ਟੂਰਨਾਮੈਂਟ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਹਾਂਜੀ, ਅਗਲੇ ਸਾਲ ਦੀਆਂ ਡੇਟਾਂ ਦਾ ਵੀ ਜੋ ਅਸੀਂ ਹੁਣ ਡਿਸਾਈਡ ਕੀਤਾ, ਤੇ ਤੇਰਾਂ ਫਰਵਰੀ ਤੋਂ ਵੀਹ ਫਰਵਰੀ ਦੋ ਹਜ਼ਾਰ ਛੱਬੀ ਦੇ ਪ੍ਰਿੰਸੀਪਲ ਸਾਹਿਬ ਦੀ ਯਾਦ ਵਿੱਚ ਫੇਰ ਤਰੇਹਠਵਾਂ ਪ੍ਰਿੰਸੀਪਲ ਸਾਹਿਬ ਦਾ ਮੈਮੋਰੀਅਲ ਟੂਰਨਾਮੈਂਟ ਕਰਵਾਇਆ ਜਾਊਗਾ। ਤੇ ਇੱਕ ਵਾਰ ਫੇਰ ਆਏ ਹੋਏ ਸਾਰੇ ਮੈਂਬਰਾਂ ਦਾ, ਤੁਹਾਡਾ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਜਿਹੜੇ ਸਕੂਲ ਦੇ ਬੱਚੇ ਆਏ, ਉਹਨਾਂ ਦਾ ਜੀ।